ਕਵਿਤਾ ਹੈ ਜੀ, ਮੈਂ ਆਂ ਸ਼ੁਕਰਗੁਜ਼ਾਰ। ਇਹ ਮੇਰੇ ਸੁੱਖਾਂ ਲਈ ਜਿਨ੍ਹਾਂ ਨੇ, ਮੇਰੇ ਸੁੱਖਾਂ ਲਈ ਜਿਨ੍ਹਾਂ ਨੇ ਝੱਲੇ ਦੁੱਖ ਹਜ਼ਾਰ, ਮੈਂ ਆਂ ਸ਼ੁਕਰਗੁਜ਼ਾਰ ਉਹਨਾਂ ਦਾ, ਮੈਂ ਆਂ ਸ਼ੁਕਰਗੁਜ਼ਾਰ। ਨਹੀਂ ਭੁਲਦੀ ਮੈਨੂੰ ਬੇਬੇ ਦੀ ਕੁਰਬਾਨੀ, ਉਹ ਰੱਬ ਵਰਗਾ ਸੀ ਬਾਪੂ ਮੇਰਾ, ਕੋਈ ਨਾ ਉਸ ਦਾ ਸਾਨੀ। ਉਹਨਾਂ ਪਿੱਛੋਂ ਭੈਣ ਭਰਾਵਾਂ ਦਿੱਤਾ ਰੱਜ ਪਿਆਰ, ਮੈਂ ਆਂ ਸ਼ੁਕਰਗੁਜ਼ਾਰ ਉਹਨਾਂ ਦਾ, ਮੈਂ ਆਂ ਸ਼ੁਕਰਗੁਜ਼ਾਰ। ਧੰਨ ਮਾਪੇ ਜਿਨ੍ਹਾਂ ਕੂੜੀ ਪਾਲ ਕੇ ਸਾਡਾ ਵਿਆਹ ਰਚਾਇਆ, ਫਲਦਾਰ ਬਿਨ ਕੰਡੇ ਬੂਟਾ ਮੇਰੇ ਲਈ ਉਗਾਇਆ। ਪਤਝੜ ਵਿੱਚ ਵੀ ਜੀ ਇਸ ਬੂਟੇ ਤੇ, ਉਹ ਪਤਝੜ ਵਿੱਚ ਵੀ ਇਸ ਬੂਟੇ ਤੇ ਰਹੀ ਸਦਾ ਬਹਾਰ। ਮੈਂ ਆਂ ਸ਼ੁਕਰਗੁਜ਼ਾਰ ਉਹਨਾਂ ਦਾ, ਮੈਂ ਆਂ ਸ਼ੁਕਰਗੁਜ਼ਾਰ। ਮਾਣਯੋਗ ਸਭ ਟੀਚਰ ਮੇਰੇ ਜਿਨ੍ਹਾਂ ਪੜ੍ਹਨ ਸਿਖਾਇਆ, ਉਹ ਆਪਣੇ ਸਿਰ ਚੋਂ ਕੱਢ ਕੇ ਚਾਨਣ ਮੇਰੇ ਸਿਰ ਵਿੱਚ ਪਾਇਆ। ਜਿਨ੍ਹਾਂ ਸਦਕਾ ਅੱਜ ਕੱਲ੍ਹ ਮੇਰੀ ਅਰਸ਼ਾਂ ਵਿੱਚ ਉਡਾਰ, ਮੈਂ ਆਂ ਸ਼ੁਕਰਗੁਜ਼ਾਰ ਉਹਨਾਂ ਦਾ, ਮੈਂ ਆਂ ਸ਼ੁਕਰਗੁਜ਼ਾਰ। ਉਹ ਗਾਵਾਂ, ਮੱਝਾਂ, ਬੱਕਰੀਆਂ ਨੇ ਮੈਨੂੰ ਦੁੱਧ ਪਿਲਾਇਆ, ਬਲਦਾਂ, ਊਠਾਂ, ਹਲ ਖੂਹ ਜਿਨ੍ਹਾਂ ਸਾਡੇ ਖੇਤੀਂ ਵਾਹਿਆ। ਗਲੀਆਂ, ਵਿਹੜੇ, ਪਿੰਡ ਤੇ ਟੋਭੇ ਮੇਰਾ ਬਣੇ ਸ਼ਿੰਗਾਰ। ਮੈਂ ਆਂ ਸ਼ੁਕਰਗੁਜ਼ਾਰ ਉਹਨਾਂ ਦਾ, ਮੈਂ ਆਂ ਸ਼ੁਕਰਗੁਜ਼ਾਰ। ਕਿ ਬੱਚੇ, ਦੋਸਤ, ਸਕੇ ਸੰਬੰਧੀ ਜਿਨ੍ਹਾਂ ਵਫਾ ਨਿਭਾਈ, ਕਾਗਜ਼ ਕਲਮ ਪੰਜਾਬੀ, ਹਿੰਦੀ, ਇੰਗਲਿਸ਼ ਦਾ ਕਰਜ਼ਾਈ। ਜਦ ਵੀ ਲੋੜ ਪਈ ਏ ਮੈਨੂੰ ਬਣੀ ਏ ਮਦਦਗਾਰ। ਮੈਂ ਆਂ ਸ਼ੁਕਰਗੁਜ਼ਾਰ ਇਹਨਾਂ ਦਾ, ਮੈਂ ਆਂ ਸ਼ੁਕਰਗੁਜ਼ਾਰ। ਉਹ ਭਾਰਤ ਅਤੇ ਕੈਨੇਡਾ ਦੋਵੇਂ ਮੇਰੇ ਦੇਸ਼ ਪਿਆਰੇ, ਭਾਰਤ ਅਤੇ ਕੈਨੇਡਾ ਦੋਵੇਂ ਮੇਰੇ ਦੇਸ਼ ਪਿਆਰੇ। BC ਅਤੇ ਪੰਜਾਬ 'ਚ ਰਹਿ ਕੇ ਮਾਣੇ ਸੁੱਖ ਨਜ਼ਾਰੇ। ਧੰਨ ਸ਼ਹੀਦ ਸਾਡੀ ਖਾਤਰ ਗਏ ਨੇ ਜਾਨਾਂ ਵਾਰ। ਮੈਂ ਆਂ ਸ਼ੁਕਰਗੁਜ਼ਾਰ ਉਹਨਾਂ ਦਾ, ਮੈਂ ਆਂ ਸ਼ੁਕਰਗੁਜ਼ਾਰ। ਕਿ ਧਰਤੀ, ਸੂਰਜ, ਪੌਣ ਤੇ ਪਾਣੀ, ਅਗਨੀ, ਭੋਜਨ ਸਾਰੇ। ਧਰਤੀ, ਸੂਰਜ, ਪੌਣ ਤੇ ਪਾਣੀ, ਅਗਨੀ, ਭੋਜਨ ਸਾਰੇ। ਫਲ, ਫੁੱਲ, ਫਸਲਾਂ ਰੁੱਖ ਤੇ ਰੁੱਤਾਂ, ਨਦੀਆਂ, ਸਾਗਰ ਪਿਆਰੇ। ਜਿਸ ਮਾਲਕ ਨੇ ਚੰਦ ਫਰਵਾਹੀ ਦਿੱਤਾ ਬੇਸ਼ੁਮਾਰ। ਮੈਂ ਆਂ ਸ਼ੁਕਰਗੁਜ਼ਾਰ ਉਹਨਾਂ ਦਾ, ਮੈਂ ਆਂ ਸ਼ੁਕਰਗੁਜ਼ਾਰ। ਜੇ ਕਵਿਤਾ ਚੰਗੀ ਲੱਗੀ ਜੀ, ਇਹਨੂੰ ਲਾਈਕ ਵੀ ਕਰਿਓ ਤੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।